ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਸੀਐਮ ਮਾਨ ਦੀ ਫੇਰ ਵਿਗੜੀ ਸਿਹਤ, ਫੋਰਟਿਸ 'ਚ ਕਰਵਾਇਆ ਗਿਆ ਦਾਖਲ। ਮਜੀਠੀਆ ਨੇ ਸਰਕਾਰ ਨੂੰ ਕੀਤੀ ਬੇਨਤੀ ਕਿ ਸੀਐਮ ਦੀ ਸਿਹਤ ਦੀ ਜਾਣਕਾਰੀ ਰੱਖੀ ਜਾਵੇ ਪਾਰਦਰਸ਼ੀ। ਤਰਨਤਾਰਨ 'ਚ ਸ਼ਰੇਆਮ ਚੱਲੀਆਂ ਗੋਲੀਆਂ, ਨੌਜਵਾਨ ਦੁਕਾਨ ਬੰਦ ਕਰਕੇ ਪਰਤ ਰਿਹਾ ਸੀ ਆਪਣੇ ਘਰ, ਗੋਲੀਬਾਰ ਹਮਲਾਵਰ ਹੋਏ ਫਰਾਰ। ammy virk ਨੇ ਹੱਥ ਜੋੜ ਕੇ gurdaas mann ਤੋਂ ਮੰਗੀ ਮੁਆਫੀ। ਆਮ ਆਦਮੀ ਕਲੀਨਿਕ ਸਿਹਤ ਸੇਵਾਵਾਂ ਦੇ ਵਿੱਚ ਲਿਆ ਰਿਹਾ ਹੈ ਇੱਕ ਨਵੀਂ ਲਹਿਰ। ਸਾਧੂ ਦਾ ਭੇਸ ਬਣਾ ਕੇ ਲੋਕਾਂ ਨੂੰ ਲਾਉਂਦੇ ਸੀ ਠੱਗੀ, ਇੱਕ ਔਰਤ ਸਣੇ ਸਾਧੂ ਬਣਿਆ ਵਿਅਕਤੀ ਪੁਲਿਸ ਨੇ ਕੀਤਾ ਕਾਬੂ। ਗਨਮੈਨ ਦੀ ਪਿਸਤੌਲ ਖੋਹਣ ਦੇ ਮਾਮਲੇ 'ਚ ਹਾਈ ਕੋਰਟ ਹੋਈ ਸਖਤ, ਮੰਗੀ ਰਿਪੋਰਟ। ਉੱਜੜ ਰਹੀਆਂ ਨੇ ਮਾਵਾਂ ਦੀਆਂ ਕੁੱਖਾਂ, ਓਵਰਡੋਜ਼ ਕਾਰਨ ਇੱਕ ਹੋਰ ਨੌਜਵਾਨ ਦੀ ਹੋਈ ਮੌਤ। ਹੁਣ ਪੁਲਿਸ ਵੀ ਸੁਰੱਖਿਅਤ ਨਹੀਂ, ਸਬ ਇੰਸਪੈਕਟਰ ਮਹਿਲਾ ਨਾਲ ਹੋਈ ਇੱਕ ਧੋਖਾਧੜੀ। ਕੰਗਨਾ ਵੱਲੋਂ ਮੁਆਫੀ ਮੰਗਣ ਤੇ ਕੰਗ ਨੇ ਬੋਲਿਆ ਹੱਲਾ, ਕਿਹਾ kangana ranaut ਦੀ ਮਨੋਦਸ਼ਾ ਠੀਕ ਨਹੀਂ। ਦਲਜੀਤ ਦੀ ਨਵੀਂ ਫਿਲਮ ਤੇ censor board ਨੇ ਜਤਾਇਆ ਇਤਰਾਜ਼। ਪੰਜਾਬ ਦੇ ਸਕੂਲਾਂ ਨੂੰ ਲੈ ਕੇ ਕੇਂਦਰ ਸਰਕਾਰ ਨੇ ਚੁੱਕੇ ਕੁਝ ਅਹਿਮ ਕਦਮ। ਕੈਨੇਡਾ ਭੇਜਣ ਦਾ ਝਾਂਸਾ ਦੇ ਕੇ ਮਾਰੀ ਠੱਗੀ ਦੇ ਖਿਲਾਫ ਦੋ ਏਜੰਟਾਂ ਨੂੰ ਪੁਲਿਸ ਨੇ ਕੀਤਾ ਕਾਬੂ ਅਤੇ ਉਹਨਾਂ ਤੇ ਮਾਮਲਾ ਹੋਇਆ ਦਰਜ। ਅਗਸਤ ਅਤੇ ਸਤੰਬਰ 'ਚ ਤਿੰਨ ਸੌ ਚਾਲੀ ਨਾਬਾਲਗਾਂ ਦੇ ਕੀਤੇ ਗਏ ਚਲਾਨ, ਫਿਰ ਵੀ ਸੂਬੇ ਦੇ ਵਿੱਚ ਨਹੀਂ ਰੁਕ ਰਹੀ ਅੰਡਰ ਏਜ ਡਰਾਈਵਿੰਗ। ਪੰਜਾਬ ਦੇ ਕਿਸਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਆਈ ਸਾਹਮਣੇ, ਪੰਚਾਇਤੀ ਚੋਣਾਂ ਤੋਂ ਪਹਿਲਾਂ ਸੀਐਮ ਮਾਨ ਨੇ ਕੀਤਾ ਵੱਡਾ ਐਲਾਨ। ਸਵੇਰ ਤੋਂ ਪੈ ਰਹੇ ਪੰਜਾਬ ਦੇ ਕਈ ਸੂਬਿਆਂ 'ਚ ਮੀਂਹ ਨੇ ਲੋਕਾਂ ਨੂੰ ਦਵਾਈ ਗਰਮੀ ਤੋਂ ਰਾਹਤ। ਆਉਣ ਵਾਲੇ ਦਿਨਾਂ 'ਚ ਵੀ ਲੋਕਾਂ ਨੂੰ ਮਿਲੇਗੀ ਗਰਮੀ ਤੋਂ ਰਾਹਤ, ਪਵੇਗਾ ਪੰਜਾਬ ਦੇ ਸੂਬਿਆਂ 'ਚ ਜ਼ੋਰਦਾਰ ਮੀਂਹ। ਕੈਨੇਡਾ ਦੇ ਪ੍ਰਧਾਨ ਮੰਤਰੀ justin trudeau ਸਟੱਡੀ ਵੀਜ਼ੇ ਦੇ ਵਿੱਚ ਲਿਆ ਰਹੇ ਨੇ ਕੁਝ ਸਖਤ ਨਿਯਮ। ਕੈਨੇਡਾ ਤੋਂ ਬਾਅਦ ਆਸਟ੍ਰੇਲੀਆ ਨੇ ਵੀ ਆਪਣੇ ਵੀਜ਼ਾ ਤੇ ਨਿਯਮ ਕੀਤੇ ਸਖਤ, ਲੋਕਾਂ ਨੂੰ ਲੱਗਿਆ ਝਟਕਾ। ਤਿਉਹਾਰੀ ਸੀਜ਼ਨ ਆਉਂਦੇ ਹੀ ਸੋਨੇ ਦੀਆਂ ਕੀਮਤਾਂ ਨੇ ਛੋਹਿਆ ਅਸਮਾਨ ਨੂੰ, ਚਾਂਦੀ ਦੀ ਕੀਮਤਾਂ ਦੇ ਵਿੱਚ ਆਈ ਗਿਰਾਵਟ। ਦਿੱਲੀ ਤੋਂ ਅੰਮ੍ਰਿਤਸਰ ਜਾਣ ਵਾਲੇ ਯਾਤਰੀਆਂ ਨੂੰ ਕੱਲ੍ਹ ਮਿਲ ਸਕਦੀ ਹੈ ਇੱਕ ਮੁਫਤ ਦੀ ਸਹੂਲਤ। ਆਮ ਜਨਤਾ ਨੂੰ ਮਹਿੰਗਾਈ ਤੋਂ ਮਿਲ ਸਕਦੀ ਹੈ ਰਾਹਤ, ਸਸਤੇ ਹੋ ਸਕਦੇ ਨੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ। ਸਾਧੂ ਦਾ ਭੇਸ ਬਣਾ ਕੇ ਲੋਕਾਂ ਨੂੰ ਲਾਉਂਦੇ ਸੀ ਠੱਗੀ, ਇੱਕ ਔਰਤ ਸਣੇ ਸਾਧੂ ਬਣਿਆ ਵਿਅਕਤੀ ਪੁਲਿਸ ਨੇ ਕੀਤਾ ਕਾਬੂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।